ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਜੀ ਘੁੰਮਣ Qobustan Mud Volcanoes। ਦੋਸਤੋ, ਗੱਲ ਇਹ ਹੈ ਕਿ ਜਿਹੜੇ ਮੱਡ ਵਾਲਕੈਨੋਜ਼ ਨੇ ਉਹ ਦੋ ਨੇ, ਉਹ ਤੁਸੀਂ ਵੀ ਕਨਫਿਊਜ਼ ਹੋ ਸਕਦੇ ਹੋ। ਇੱਕ ਹੈਗੇ ਨੇ ਟੂਰਿਸਟ ਵਾਲੇ, ਜਿੱਥੇ ਸਾਰੇ ਟੂਰਿਸਟ ਆਉਂਦੇ ਨੇ, ਇੱਕ ਹੈਗੇ ਨਾਰਮਲ ਵਾਲੇ। ਅਤੇ ਆਪਾਂ ਹੁਣ ਚੱਲੇ ਆਂਗੇ ਸਭ ਤੋਂ ਪਹਿਲਾਂ ਨਾਰਮਲ ਵਾਲੇ ਦੇ ਵਿੱਚ, ਕਿਉਂਕਿ ਰਸਤੇ 'ਚ ਪਹਿਲਾਂ ਆਉਂਦਾ ਗਾ। ਉਹ ਦੇਖਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਜਿੱਥੇ ਸਾਰੇ ਟੂਰਿਸਟ ਅਟਰੈਕਸ਼ਨ ਵਾਲੇ ਲੋਕ ਆਉਂਦੇ ਨੇਗੇ, ਟੂਰਿਸਟ ਟੂਰਿਜ਼ਮ ਜਿੱਥੇ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਜਨਾਰਦਾਗ ਵਾਲੇ ਰੋਡ ਦੇ ਉੱਤੇ ਹੀ ਹੈਗਾ, ਬਿਲਕੁਲ ਨੇੜੇ ਨੇੜੇ ਪੈਂਦੇ ਨੇਗੇ ਇਹ, ਉੱਥੇ ਜਾਵਾਂਗੇ। ਸੋ ਉਸ ਤੋਂ ਬਾਅਦ ਅੱਜ ਆਪਾਂ ਜਾਣਾ ਗਾ ਫਾਇਰ ਟੈਂਪਲ ਦੇ ਵਿੱਚ। ਫਾਇਰ ਟੈਂਪਲ ਦੇ ਤੋਂ ਬਾਅਦ ਜੇ ਸਾਡੇ ਕੋਲ ਟਾਈਮ ਬਚਿਆ ਤਾਂ ਜਿਹੜਾ ਅਲੀ ਹੈਦਰ ਮਿਊਜ਼ੀਅਮ ਆ ਅਤੇ ਇੱਕ ਵਿੰਟੇਜ ਕਾਰ ਮਿਊਜ਼ੀਅਮ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨਾਲ ਜੁੜੇ ਰਹੋ ਦੋਸਤੋ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਪਾਰਟ ਵਨ ਪਾਰਟ ਟੂ ਕਰਕੇ ਵੀ ਆਪਾਂ ਇਹਨਾਂ ਚੀਜ਼ਾਂ ਦਾ ਦਿਖਾਵਾਂਗੇ ਤੁਹਾਨੂੰ। ਸੋ ਜੁੜੇ ਰਹਿਣਾ ਤੁਸੀਂ ਸਾਰਿਆਂ ਨੇ। ਅਤੇ ਹੁਣ ਤੁਸੀਂ ਦੇਖੋ ਰੋਡ ਕਿੰਨੇ ਸਾਫ਼ ਨੇ ਜਿਸ ਦੇ ਉੱਤੇ ਜਾ ਰਹੇ ਹਾਂ ਅਸੀਂ, ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਅੱਗੇ ਜਾ ਕੇ ਨਾਰਮਲ ਵਾਲੇ ਮੱਡ ਵਾਲਕੈਨੋ 'ਚ। ਹੁਣ ਗੱਲ ਇਹ ਹੈ ਕਿ ਸਾਨੂੰ ਟਾਈਮ ਨਹੀਂ ਲੱਗਿਆ ਮਾਰਨਿੰਗ ਵੀਡੀਓ ਬਣਾਉਣ ਦਾ। ਤੁਸੀਂ ਜਾ ਰਹੇ ਹੋ ਰਸਤੇ 'ਚ, ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਗੱਡੀ ਚੱਲ ਰਹੀ ਹੈਗੀ, ਬਹੁਤ ਜ਼ਿਆਦਾ ਗੱਡੀ ਨੂੰ ਪ੍ਰੋਬਲਮ ਆ ਰਹੀ ਹੈ। ਠੀਕ ਹੈ ਜੀ, ਇੱਥੇ ਰੋੜਿਆਂ ਵਾਲਾ ਰੋਡ ਹੈਗਾ, ਧੱਕੇ ਮੁੱਕੀ ਬਹੁਤ ਹੋ ਰਹੀ ਆ, ਪਰ ਫਿਰ ਵੀ ਅਸੀਂ ਕਿਵੇਂ ਨਾ ਕਿਸੇ ਤਰੀਕੇ ਨਾਲ ਤੁਹਾਡੇ ਸਾਰਿਆਂ ਨੂੰ ਵੀਡੀਓ ਬਣਾਉਣ ਦੇ ਲਈ ਤੁਹਾਨੂੰ ਦਿਖਾ ਰਹੇ ਹਾਂਗੇ ਕਿ ਇੱਦਾਂ ਦਾ ਹਿਸਾਬ ਕਿਤਾਬ ਆ ਇੱਥੇ, ਔਖਾ ਬਹੁਤ ਆ। ਸੋ ਪਿੱਛੇ ਤੁਸੀਂ ਦੇਖੋ ਧੂੜ ਹੀ ਧੂੜ ਹੋ ਗਈ, ਮਿੱਟੀ ਓ ਮਿੱਟੀ, ਪਰ ਕਿਵੇਂ ਨਾ ਕਿਵੇਂ ਕਰਕੇ ਅਸੀਂ ਗੱਡੀ ਚੜ੍ਹਾ ਲਈ ਆ। ਤੇ ਉਹ ਸਾਹਮਣੇ ਹੈਗੇ ਨੇ ਦੋਸਤੋ ਮੱਡ ਵਾਲਕੈਨੋ, ਜਿਹੜੀ ਕਿ Azerbaijan ਦੀ ਬਹੁਤ ਜ਼ਿਆਦਾ ਫੇਮਸ ਪਲੇਸ ਆ ਗਈ। ਪਰ ਜੇ ਤੁਸੀਂ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹੋਗੇ ਤਾਂ ਤੁਹਾਨੂੰ ਮੇਨ ਰੋਡ ਤੋਂ ਅਪਰੋਕਸੀਮੇਟਲੀ ਦੋ ਕਿਲੋਮੀਟਰ ਉੱਪਰ ਮਿੱਟੀ ਤੇ ਰੋੜੇ ਵਾਲੇ ਰੋਡ ਦੇ ਵਿੱਚ ਬਹੁਤ ਜ਼ਿਆਦਾ ਗੰਦੇ ਤਰੀਕੇ ਦੀ ਜਿਹੜੀ ਚੜ੍ਹਾਈ ਆ ਉਹ ਚੜ੍ਹ ਕੇ ਆਉਣੀ ਪੈਂਦੀ ਹੈਗੀ, ਅਤੇ ਤੁਸੀਂ ਕਾਫੀ ਥੱਕ ਜਾਓਗੇ। ਸੋ ਬੈਟਰ ਇਹੀ ਆ ਜੇ ਤੁਸੀਂ ਇੱਥੇ ਕਾਰ ਹਾਇਰ ਕਰ ਲਓ ਤਾਂ ਫਿਰ ਤੁਸੀਂ ਉੱਪਰ ਲੈ ਕੇ ਆਓ ਤਾਂ ਤੁਹਾਨੂੰ ਬਹੁਤ ਬੈਟਰ ਰਹੂਗਾ। ਹੁਣ ਤੁਸੀਂ ਦੇਖੋ ਮੱਡ ਵਾਲਕੈਨੋ ਦੇ ਆਸੇ-ਪਾਸੇ ਦਾ ਨਜ਼ਾਰਾ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਤੇ ਗੱਡੀ ਕਰਤੀ ਆ ਪਾਰਕ। ਦੋਸਤੋ, Mud Volcanoes one of the most famous Place in Azerbaijan, in the city of Baku. Baku ਸ਼ਹਿਰ 'ਚ ਬਹੁਤ ਫੇਮਸ ਹੈਗੀ ਵੈਸੇ ਇਹ, ਟੂਰਿਸਟ ਅਟਰੈਕਸ਼ਨ ਹੈਗੀ ਇਹ। ਤੇ ਇਹਨੂੰ ਦੇਖਣ ਦੇ ਲਈ ਆਪਾਂ ਚੱਲੇ ਆ ਉਸ ਸਾਈਡ ਨੂੰ। ਤੇ ਤੁਸੀਂ ਦੇਖੋ ਉਧਰ ਨੇ ਅੱਗੇ ਮੱਡ ਵਾਲਕੈਨੋਸ, ਇੱਥੇ ਤੁਰ ਕੇ ਜਾਣਾ ਪੈਂਦਾ ਗਾ, ਕਿਉਂਕਿ ਗੱਡੀ ਜਿੱਥੋਂ ਤੱਕ ਆ ਸਕਦੀ ਸੀ ਅਸੀਂ ਉੱਥੋਂ ਤੱਕ ਗੱਡੀ ਲੈ ਆਏ, ਤੇ ਹੁਣ ਅਸੀਂ ਉਸ ਤੋਂ ਜ਼ਿਆਦਾ ਰਿਸਕ ਲੈਣਾ ਚੰਗਾ ਨਹੀਂ ਸਮਝਿਆ। ਗੱਡੀ ਅਸੀਂ ਉਧਰ ਪਾਰਕ ਕਰਤੀ ਸੀ ਕਿ ਚਲੋ ਚੱਲ ਕੇ ਜਾਂਦੇ ਹਾਂ। ਤੇ ਉਹ ਸਾਹਮਣੇ ਨੇ ਮੱਡ ਵਾਲਕੈਨੋਸ, ਫਿਰ ਦਿਖਾਉਂਦੇ ਹਾਂ ਤੁਹਾਨੂੰ ਨਜ਼ਾਰਾ ਉੱਥੋਂ ਦਾ। ਦੋਸਤੋ, ਜਿਹੜੇ ਮੱਡ ਵਾਲਕੈਨੋ ਨੇ ਉਹ ਦੋ ਨੇਗੇ, ਇੱਕ ਨਾਰਮਲ ਵਾਲੇ ਨੇ, ਇੱਕ ਗੋਬੁਸਤਾਨ ਵਾਲੇ ਨੇ। ਜਿਹੜੇ ਗੋਬੁਸਤਾਨ ਵਾਲੇ ਨੇ ਟੂਰਿਸਟ ਅਟਰੈਕਸ਼ਨ ਆ ਗਈ, ਤੇ ਇਹ ਹੈਗੇ ਨੇਗੇ ਜਿੱਥੇ ਅਸੀਂ ਹੁਣ ਆਏ ਸੀਗੇ, ਇਹ ਨਾਰਮਲ ਵਾਲੇ ਨੇਗੇ। ਇੱਥੇ ਦੇਖਣ ਦੇ ਲਈ ਕੁਝ ਖਾਸ ਨਹੀਂ ਸੀਗਾ, ਇਸੇ ਕਰਕੇ ਮੈਂ ਵੀਡੀਓ ਵਿੱਚ ਰਿਕਾਰਡ ਨਹੀਂ ਕੀਤਾ। ਤੇ ਹੁਣ ਆਪਾਂ ਗੋਬੁਸਤਾਨ ਵਾਲੇ ਜਿਹੜੇ ਮੱਡ ਵਾਲਕੈਨੋਸ ਨੇ, ਜਿੱਥੇ ਸਾਰੇ ਟੂਰਿਸਟ ਆਉਂਦੇ ਨੇ, ਉੱਥੇ ਚੱਲੇ ਆ ਹੁਣ ਆਪਾਂ। ਤੇ ਤੁਸੀਂ ਰਸਤਾ ਦੇਖੋ ਜਿੱਥੇ ਅਸੀਂ ਉਤਰ ਰਹੇ ਹਾਂ, ਕਿੱਡਾ ਖਤਰਨਾਕ ਹੈਗਾ। ਰੋੜੇ ਰੱਪੇ ਪੁੱਠੇ ਸਿੱਧੇ ਸਾਰਾ ਕੁਛ ਹੀ ਆ। ਦੇਖੋ, ਬਿਲਕੁਲ ਬੀਆਬਾਨ ਵਾਂਗੂ ਹੀ ਪਿਆ ਉੱਪਰਲੇ ਪਾਸੇ ਜਿੱਥੋਂ ਅਸੀਂ ਆ ਰਹੇ ਹਾਂ, ਪਰ ਨੀਚੇ ਇਹ ਥੋੜ੍ਹਾ ਜਿਹਾ ਪਿੰਡ ਜਿਹਾ ਆਉਂਦਾ ਗਾ, ਤੇ ਉਹ ਸਾਹਮਣੇ ਮੇਨ ਰੋਡ ਆ। ਮੇਨ ਰੋਡ ਤੋਂ ਬਾਅਦ ਪਿੰਡ ਆ ਜਾਂਦਾ, ਪਿੰਡ ਤੋਂ ਗਾਹਾਂ ਜਿਹੜੇ ਮੱਡ ਵਾਲਕੈਨੋਸ ਨੇ ਉਹ ਆ ਜਾਂਦੇ ਨੇ। ਆਹ ਦੇਖੋ, ਤੁਹਾਨੂੰ ਤੁਹਾਨੂੰ ਦਿਖਾਣੇ ਕਿੱਡੇ ਕਿੱਡੇ ਵੱਡੇ ਟੋਏ ਨੇਗੇ। ਗੱਡੀ ਬਿਲਕੁਲ ਜ਼ੀਰੋ ਤੇ ਚੱਲ ਰਹੀ ਹੈਗੀ, ਬਿਲਕੁਲ ਸਲੋ ਸਪੀਡ ਦੇ ਉੱਤੇ, ਪੰਜ ਸੱਤ ਦੀ ਸਪੀਡ ਦੇ ਉੱਤੇ। ਇਹ ਨੇ ਜੀ ਪਿੰਡ ਅਜ਼ਰਬਾਈਜਾਨ ਦੇ। ਤੇ ਰੋਡ ਵਗੈਰਾ ਤਾਂ ਸਾਰੇ ਜਿਹੜੇ ਹੈਗੇ ਨੇਗੇ, ਮਤਲਬ ਹਾਈਵੇਜ਼ ਨੇ, ਬਹੁਤ ਵਧੀਆ ਬਣੇ ਹੋਏ ਨੇਗੇ। ਪਰ ਅਸੀਂ ਡਿਸਕਸ਼ਨ ਕਰਦੇ ਕਰਦੇ ਇੱਕ ਗੱਲ ਜ਼ਰੂਰ ਨੋਟਿਸ ਕੀਤੀ ਹੈਗੀ ਕਿ ਜਦੋਂ ਦੀਆਂ ਇਹ ਕੰਟਰੀਆਂ ਰਸ਼ੀਆ ਨਾਲੋਂ ਅੱਡ ਹੋਏ ਨੇ, ਹੈ ਨਾ, ਸਾਰੇ ਜਿੰਨੇ ਵੀ ਹੋ ਗਏ ਇਹ ਕੰਟਰੀਜ਼, ਅਸੀਂ ਇਹ ਚੀਜ਼ ਨੋਟ ਕਰੀ ਕਿ ਇੱਥੇ ਯੂ ਐਸ ਐਸ ਆਰ ਦਾ ਜਿਹੜਾ ਲਾਈਕ ਪੁਰਾਣਾ ਸਿਸਟਮ ਆ ਨਾ, ਉਹ ਉੱਦਾਂ ਹੀ ਚੱਲਦਾ ਆ ਰਿਹਾ। ਜਿਹੜਾ ਬਾਕੂ ਸਿਟੀ ਆ, ਮੇਨ ਸਿਟੀ ਆਪਾਂ ਮੰਨਦੇ ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਡ ਕੰਮ ਆ ਗਿਆ, ਵੱਡੇ ਵੱਡੇ ਬ੍ਰਾਂਡ ਆ ਗਏ, ਠੀਕ ਹੈ, ਕਾਰਟੀਅਰ ਆ ਗਏ, ਬਹੁਤ ਅੱਛਾ ਚੀਜ਼ਾਂ ਆ ਗਈਆਂ। ਬਟ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਹੁਣ ਅਸੀਂ ਨਾ ਗੋਬੁਸਤਾਨ ਜਿਹੜਾ ਮੱਡ ਵਾਲਕੈਨੋ ਆ, ਉਹਦਾ ਸਾਨੂੰ ਐਗਜ਼ੈਕਟ ਲੋਕੇਸ਼ਨ ਨਹੀਂ ਪਤਾ ਸੀ। ਜੋ ਗੋਬੁਸਤਾਨ ਸਾਨੂੰ ਦਿਖਾ ਰਹੇ ਸੀਗੇ, ਉਹ ਐਕਚੁਅਲੀ ਗੋਬੁਸਤਾਨ ਦਾ ਇੱਕ ਪਿੰਡ ਹੈਗਾ, ਤਾਂ ਉਸ ਤੋਂ ਬਾਰਾਂ ਕਿਲੋਮੀਟਰ ਅੱਗੇ ਜਾ ਕੇ ਹੈਗਾ। ਗਬਾਲਾ ਲੈਂਡ ਦੀ ਤਰਫ ਜਦੋਂ ਆਪਾਂ ਜਾਂਦੇ ਹਾਂ, ਉਸ ਸੇਮ ਰੋਡ ਦੇ ਉੱਤੇ ਬਾਰਾਂ ਕਿਲੋਮੀਟਰ ਅੱਗੇ ਜਾ ਕੇ ਫਿਰ ਤੁਹਾਨੂੰ ਜਿਹੜੇ ਮੱਡ ਵਾਲਕੈਨੋਸ ਦੇਖਣਗੇ। ਅਸੀਂ ਜਦੋਂ ਪੁੱਛਣ ਲਈ ਉੱਥੇ ਰੁਕੇ ਤਾਂ ਅਸੀਂ ਨੋਟਿਸ ਕੀਤਾ ਕਿ ਪਿੰਡਾਂ ਦੇ ਵਿੱਚ ਕੀ ਮਾਹੌਲ ਹੈਗਾ ਇੱਥੋਂ ਦਾ ਜਾਂ ਕੀ ਹਿਸਾਬ ਕਿਤਾਬ ਹੈਗਾ। ਸੋ ਜਿਹੜੇ ਰੋਡਸ ਵਗੈਰਾ ਨੇ ਵੀ ਟੁੱਟੀਆਂ ਹੋਈਆਂ ਨੇ, ਪੁਰਾਣੇ ਵਹੀਕਲ ਤੁਹਾਨੂੰ ਪਤਾ ਹੀ ਤੁਸੀਂ ਦੇਖਦੇ ਹੋ ਅਕਸਰ ਵੀਡੀਓਜ਼ ਤੇ ਚੱਲਦੇ ਰਹਿੰਦੇ ਨੇਗੇ। ਸੋ ਜੇ ਆਪਾਂ ਡਿਵੈਲਪਮੈਂਟ ਗਰਾਊਂਡ ਲੈਵਲ ਦੇ ਉੱਤੇ ਗੱਲ ਕਰੀਏ, ਸਿਰਫ ਸ਼ਹਿਰਾਂ ਦੀ ਹੀ ਹੋਈ ਆ, ਵੱਡੇ ਸ਼ਹਿਰਾਂ ਦੀ, ਬਾਕੀ ਸਾਰਾ ਸਿਸਟਮ ਪੁਰਾਣਾ ਹੀ ਚੱਲਦਾ ਗਾ।
ਆ ਬਿਲਕੁਲ ਸਟ੍ਰੇਟ ਰੋਡ ਜਾਂਦਾ ਸਾਹਮਣੇ ਮੱਡ ਵਾਲਕੈਨੋਸ ਨੇ ਅਕੋਰਡਿੰਗ ਟੂ ਗੂਗਲ। ਤੇ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਹਨਾ, ਇੱਥੋਂ ਗੱਡੀ ਜਾ ਰਹੀ ਆ, ਸਿੰਗਲ ਰੋਡ ਆ, ਆਸੇ ਪਾਸੇ ਪਹਾੜ ਨੇਗੇ, ਠੀਕ ਹੈ, ਬਹੁਤ ਵਧੀਆ ਲੱਗ ਰਿਹਾ ਸੀਨ।
ਤੇ ਇੱਕ ਚੀਜ਼ ਨਾ ਇਹਨਾਂ ਦੀ ਮੈਨੂੰ ਹੋਰ ਖਾਸੀਅਤ ਵਧੀਆ ਲੱਗੀ ਕਿ ਜਦੋਂ ਇਹ ਰੋਡ ਬਣਾਉਂਦੇ ਨੇਗੇ, ਆਪਣੇ ਇੰਡੀਆ ਦੇ ਰੋਡ ਨਾ ਟੁੱਟ ਜਾਂਦੇ ਨੇਗੇ, ਕਿਉਂਕਿ ਇਹਦੇ ਆਸੇ-ਪਾਸੇ ਕੋਈ ਬਾਹਲੀ ਵਧੀਆ ਚੀਜ਼ ਨਹੀਂ ਹੁੰਦੀ। ਇਹ ਜਿਹੜੇ ਕੰਕਰੀਟ ਨੇ ਨਾ, ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਇਹ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਆਪਣੇ ਰੋਡਸ ਦੇ ਨਾਲ ਨਾਲ ਕੰਕਰੀਟ ਡਾਲ ਦਿੰਦੇ ਨੇ। ਕੰਕਰੀਟ ਪਾਉਣ ਕਰਕੇ ਇਹਨਾਂ ਦੇ ਜਿਹੜੀ ਰੋਡ ਆ ਉਹ ਬਚੀ ਰਹਿੰਦੀ ਹੈਗੀ ਪਾਣੀ ਤੋਂ ਜਾਂ ਕੁਝ ਹੋਰ ਉਹਦੇ ਵਿੱਚ ਥੱਲੇ ਨਹੀਂ ਜਾਂਦਾ ਅੱਗੇ। ਤੇ ਇਹਦੇ ਵਿੱਚ ਉਹ ਜਿਵੇਂ ਆਪਾਂ ਘੱਗਰ ਸੈਂਡ ਹੁੰਦਾ ਪੰਜਾਬੀ ਚ ਕਹੀਏ, ਉਹ ਚੀਜ਼ ਲਾਈਕ ਮਿਕਸ ਕਰਕੇ ਪਾ ਦਿੰਦੇ ਨੇ ਇਹ।
ਲੋ ਵੀ ਦੋਸਤੋ, ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ ਰਸਤੇ ਦੇ ਵਿੱਚ ਵੀ ਤੇਲ ਕਿੱਦਾਂ ਕੱਢਿਆ ਜਾਂਦਾ ਹੈਗਾ Azerbaijan ਦੇ ਵਿੱਚ। ਆਹ ਜਿਹੜੀ ਮਸ਼ੀਨ ਲੱਗੀ ਹੋਈ ਨਾ, ਤੁਸੀਂ ਬਲੂ ਕਲਰ ਦੇਖ ਰਹੇ ਹੋ, ਇਹ ਤੇਲ ਕੱਢਣ ਵਾਲੀ ਮਸ਼ੀਨ ਲੱਗੀਆਂ ਹੋਈਆਂ ਨੇਗੀਆਂ। ਇੱਥੇ ਬਹੁਤ ਜ਼ਿਆਦਾ ਜਿਹੜਾ ਤੇਲ ਆ ਉਹ ਕੱਢਿਆ ਜਾਂਦਾ। ਦੇਖੋ, ਆਹ ਵੀ ਮਸ਼ੀਨ ਆ ਰੈਗੂਲਰ ਲੱਗੀ ਹੋਈ ਆ, ਉਹ ਸਾਹਮਣੇ ਵੀ ਮਸ਼ੀਨ ਆ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਰੈਗੂਲਰ ਲੱਗੀ ਹੋਈ ਹੈਗੀ, ਹਨਾ। ਇਹ ਲਗਾਤਾਰ ਚੌਵੀ ਘੰਟੇ ਤੇਲ ਕੱਢਦੇ ਰਹਿੰਦੀਆਂ ਮਸ਼ੀਨਾਂ। ਇਹ ਆਹ ਦੇਖੋ ਜਿਹੜੀ ਬਲੂ ਕਲਰ ਵਾਲੀ ਆ, ਇੱਦਾਂ ਤੇਲ ਨਿਕਲਦਾ ਹੈਗਾ Azerbaijan ਦੇ ਵਿੱਚੋਂ। ਤੇ ਸਟੋਰ ਕਰਨ ਦੇ ਲਈ ਜਿਹੜੇ ਸਾਹਮਣੇ ਆ ਦੇਖੋ ਤੁਸੀਂ ਟੈਂਕਰ ਨੇ, ਤੇ ਇੱਕ ਆਹ ਬਿਲਕੁਲ ਨਜ਼ਦੀਕ ਦੀ ਆ ਰਹੀ ਹੈਗੀ, ਆਹ ਤੁਹਾਨੂੰ ਦਿਖਾਉਣਾ ਮੈਂ, ਦੇਖੋ ਬਲੂ ਵਾਲੀ, ਆਹ ਦੇਖੋ ਇਹ ਮਸ਼ੀਨ ਸੀਗੀ, ਠੀਕ ਹੈ ਜੀ। ਤੇ ਆਹ ਸਾਹਮਣੇ ਹੈਗਾ ਜੀ ਆਇਲ ਟੈਂਕਰ ਦੇ ਸਟੋਰ, ਉਹ ਦੇਖੋ ਆਇਲ ਕੰਪਨੀ ਲਿਖਿਆ ਹੋਇਆ ਬਿਨਾ ਗਦਾਦੀ, ਬਿਨਾ ਬਿਨਾ ਗਾਡੀ, ਯਾਰ ਬਿਨਾ ਗਾਡੀ ਨਾਮ ਦੇਖੋ ਕਿਦਾਂ ਦਾ ਰੱਖਿਆ, ਬਿਨਾ ਗਾਡੀ, B I N A G A D I, ਠੀਕ ਹੈ। ਡਰਿਲਿੰਗ ਹੋ ਰਹੀ ਹੈ ਜੀ ਇੱਥੇ, ਪੂਰੀ ਪਾਈਪਲਾਈਨਾਂ ਵਿਛੀਆਂ ਹੋਈਆਂ ਇਹਦੇ ਵਿੱਚ। ਸੋ ਜਿਹੜਾ Azerbaijan ਨਾ ਦੋਸਤੋ, ਇਹ ਇੱਕ ਰਿਚ ਕੰਟਰੀ ਬਣ ਚੁੱਕਿਆ ਹੈਗਾ ਆਇਲ ਨੂੰ ਲੈ ਕੇ, ਕਿਉਂਕਿ ਇਹਦੇ ਕੋਲ ਬਹੁਤ ਜ਼ਿਆਦਾ ਆਇਲ ਹੈਗਾ। ਸੋ ਵਧੀਆ ਸਿਸਟਮ ਆ ਇੱਥੋਂ ਦੀ ਇਕਨੋਮੀ the. But ਜੇ ਆਪਾਂ ਗੱਲ ਕਰੀਏ ਡਿਵੈਲਪਮੈਂਟ ਦੀ, ਜਿੱਦਾਂ ਤੁਹਾਨੂੰ ਦੱਸਿਆ ਸੀਗਾ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਹੀਂ ਕੀਤੀ ਇੰਨੀ, ਤੇ ਜਿਹੜੇ ਪਿੰਡਾਂ ਦੇ ਲੋਕਲਸ ਰੋਡ ਨੇਗੇ, ਸਾਰਾ ਕੁਝ ਕੰਕਰੀਟ ਕੰਕਰੂਟ ਵੈਸੇ ਹੀ ਪਿਆ ਹੈਗਾ। ਉੱਦਾਂ ਕੰਟਰੀ ਬਹੁਤ ਵਧੀਆ ਹੈਗਾ, ਲੋਕੇਸ਼ਨਾਂ ਲੋਕੇਸ਼ਨਾਂ ਨੇਚਰ ਵਾਈਜ਼ ਠੀਕ ਹੈ, ਲੋਕ ਵਧੀਆ ਨੇਗੇ, ਸਭ ਕੁਝ ਠੀਕ ਹੈ। ਤੇ ਹਜੇ ਸਟਿਲ ਅਸੀਂ ਉਸੇ ਏਰੀਆ 'ਚ ਫਿਰ ਰਹੇ ਹਾਂ। ਤੁਸੀਂ ਆਹ ਦੇਖੋ ਕਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਤੇਲ ਵਾਲੀਆਂ ਸਾਰੀ, ਇੱਕ ਉਹ ਲੱਗੀ ਹੋਈ ਹੈ, ਇੱਕ ਉਹ ਲੱਗੀ ਹੋਈ ਆ, ਆਹ ਸਾਹਮਣੇ ਦੋ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਬਲੂ ਵਾਲੀਆਂ। ਇੱਧਰ ਕਿੰਨੀਆਂ ਲੱਗੀਆਂ ਹੋਈਆਂ ਨੇ, ਇਹਨਾਂ ਨੇ ਸਾਰੀ ਬਾਉਂਡਰੀ ਵਾਲ ਕਰਕੇ ਮਸ਼ੀਨਾਂ ਲਾਈਆਂ ਹੋਈਆਂ ਨੇ, ਲਗਾਤਾਰ ਇੱਥੋਂ ਤੇਲ ਨਿਕਲਦਾ ਰਹਿੰਦਾ ਹੈਗਾ। ਇੱਧਰ ਵੀ ਤੁਸੀਂ ਦੇਖੋ, ਇੱਧਰ ਵੀ ਆਹ ਦੋ ਤਿੰਨ ਲੱਗੀਆਂ ਹੋਈਆਂ ਨੇਗੀਆਂ, ਸਾਰੇ ਕਿਤੇ ਪਾਈਪਲਾਈਨ ਵਿਛਾਈ ਹੋਈ ਹੈ, ਪਾਈਪਿੰਗ ਚੱਲਦੀ ਰਹਿੰਦੀ ਹੈਗੀ। ਬਹੁਤ ਵੱਡਾ ਏਰੀਆ ਹੈਗਾ ਦੋਸਤੋ ਇਹ। ਆਹ ਦੇਖੋ ਸਾਹਮਣੇ ਆਹ ਆਹ ਵਾਲੀ ਮਸ਼ੀਨ ਕੱਢੀ ਜਾਂਦੀ ਹੈ ਤੇਲ, ਅੰਦਰ ਮੋਟਰਾਂ ਮਾਟਰਾਂ ਮਸ਼ੀਨਾਂ ਮਸ਼ੀਨਾਂ ਪਾਈਆਂ ਹੋਈਆਂ ਇਹਨਾਂ ਨੇ। ਉਹ ਸਾਰਾ ਏਰੀਆ ਜਿਹੜਾ ਤੁਸੀਂ ਪਿੱਛੋਂ ਤੱਕ ਦੇਖ ਰਹੇ ਹੋਗੇ, ਬਹੁਤ ਜ਼ਿਆਦਾ ਵੱਡਾ ਹੈਗਾ ਦੋਸਤੋ ਇਹ।